ਕੀ ਚੀਜ਼ ਦੇਖਣੀ ਆਪਾਂ?
ਸਾਨੂੰ ਭਾਜੀ ਦਿਖਾਓ ਕੁੜਤੇ ਪਜਾਮੇ, ਵਾਟਰਪ੍ਰੂਫ ਜਿਹੜਾ ਕੱਪੜਾ ਨਵਾਂ ਆਇਆ, ਸਾਨੂੰ ਉਹ ਚਾਹੀਦੇ ਆ।
ਕੁੜਤੇ ਪਜਾਮੇ। ਲਓ ਲਓ, ਆ ਲਓ ਮਹਾਰਾਜ, ਵਾਈਟ ਦੇ ਵਿੱਚ ਚਾਹੀਦਾ ਹੁਣ ਵਾਟਰਪ੍ਰੂਫ ਤਾਂ।
ਵਾਈਟ ਚਾਹੀਦਾ, ਤੁਹਾਨੂੰ ਪਤਾ ਹੁਣ ਗਰਮੀਆਂ ਦੇ ਮੇਲੇ ਆ ਗਏ, ਅਸੀਂ ਮੇਲਿਆਂ ਦੇ ਮਾਹਰ ਦੇਖਣ ਵਾਲੇ।
ਆ ਲਓ ਮਹਾਰਾਜ, ਵਾਟਰਪ੍ਰੂਫ ਦੇ ਵਿੱਚ ਆ, ਬਹੁਤ ਸੋਹਣਾ।
ਇਹ ਨਹੀਂ ਨਹੀਂ ਨਹੀਂ, ਇਹ ਵਾਟਰਪ੍ਰੂਫ ਨਹੀਂ ਹੈਗਾ।
ਇਹ ਵੀ ਵਾਟਰਪ੍ਰੂਫ ਆ ਮਹਾਰਾਜ।
ਨਾ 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 ਨਾ, ਰੀਜਨਲ ਵਾਟਰਪ੍ਰੂਫ ਕੱਪੜਾ ਚਾਹੀਦਾ, ਉਹ ਸਾਨੂੰ ਚਾਹੀਦਾ
ਲਿਆ ਬਿੱਲੇ, ਵਧੀਆ ਦੇ ਵਾਟਰਪ੍ਰੂਫ ਫਿਰ। ਆ ਲਓ ਮਹਾਰਾਜ ਫਿਰ ਵਾਟਰਪ੍ਰੂਫ। ਦੇਖੋ ਕੱਪੜਾ ਦੇਖੋ ਫੜ ਕੇ ਲਾਲੇ। ਇਹ ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ ਬਣ ਜਾਣਾ ਪੂਰਾ ਤੁਹਾਡਾ।
ਵਾਟਰਪ੍ਰੂਫ। ਅੱਛਾ, ਇਹ ਵਾਟਰਪ੍ਰੂਫ ਆ, ਇਹਦੀ ਇਹਦੀ ਕੀ ਗਾਰੰਟੀ ਵੀ ਵਾਟਰਪ੍ਰੂਫ ਹੈ ਭਾਜੀ?
ਹਾਂਜੀ, ਇਹ ਸੌ ਪਰਸੈਂਟ ਵਾਟਰਪ੍ਰੂਫ ਆ ਮਹਾਰਾਜ। ਲੈ ਬਿੱਲੇ, ਪਾਣੀ ਦੀ ਬੋਤਲ ਦੇ, ਵਾਟਰਪ੍ਰੂਫ ਇਹਨਾਂ ਦੱਸਿਆ ਕੀ ਗਾਰੰਟੀ ਹੈ ਮਹਾਰਾਜ।
ਪਾਣੀ ਪਾਓ, ਡੋਲ ਕੇ ਦਿਖਾਓ ਸਾਨੂੰ ਵਿੱਚ।
ਮੈਂ ਕਿਹਾ ਖੋਲ ਕੇ ਦਿਖਾ ਲਾਂਗੇ ਮਹਾਰਾਜ, ਤੁਸੀਂ ਫੜੋ।
ਲਓ ਜੀ, ਫੜ ਫੜ ਭਰਾ ਇਧਰੋਂ।
ਆ ਲਓ ਜੀ, ਆ ਲਓ ਮਹਾਰਾਜ, ਪਾਣੀ ਲੱਗਾ ਪੈਣ। ਲਓ ਜੀ, ਕਿੰਨਾ ਪਾ ਦੀ ਦੱਸੋ। ਆ ਲਓ, ਆ ਲਓ ਜੀ ਮਹਾਰਾਜ, ਲਓ ਤਾਂ, ਲਓ ਤਾਂ, ਕਿੱਧਰ ਕਰੀਏ?
ਆ ਲਓ।
ਲਓ ਤਾਂ, ਲਓ, ਲਓ ਜੀ। ਹੁਣ ਇਹ ਤੋਂ ਵੱਡਾ ਵਾਟਰਪ੍ਰੂਫ ਕਿਹੜਾ ਆ ਗਿਆ ਮਹਾਰਾਜ, ਦੱਸੋ ਤਾਂ।
ਨਾ ਜੀ, ਨਹੀਂ ਨਹੀਂ ਹੈਗਾ, ਹੋਰ ਲਓ।
ਇਹ ਭਾਜੀ ਵਾਟਰਪ੍ਰੂਫ ਹੈ ਮਹਾਰਾਜ।
ਨਾ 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 ਨਾ, ਉਹ ਅਸੀਂ ਕੁੜਤੇ ਪਜਾਮੇ ਕਰਕੇ ਪਾਉਂਦੇ ਆ, ਅਸੀਂ ਬਹੁਤ ਘੁੰਮਦੇ ਆ।
ਉਹ ਮੈਂ ਕਿਹਾ ਹੁਣ ਮਹਾਰਾਜ, ਹੁਣ ਇਹ ਤੋਂ ਵੱਧ ਸਬੂਤ ਕਿਹੜਾ ਦਈਏ ਦੱਸੋ ਸਾਨੂੰ ਮਹਾਰਾਜ, ਇਹ ਤੋਂ ਵੱਧ ਪ੍ਰੂਫ ਕਿਹੜਾ ਦਈਏ ਦੱਸੋ।
ਨਹੀਂ, ਸਾਨੂੰ ਹੋਰ ਦਿਖਾਓ ਭਾਜੀ। ਇੰਨੇ ਪਾਣੀ ਨਾ ਨਹੀਂ ਆ, ਪਾਣੀ ਤੇ ਹੋਰ ਸੁੱਟੋ,
ਲਓ ਮਹਾਰਾਜ, ਆ ਲਓ, ਹੁਣ ਬੋਤਲੇ ਹੰਡਾ ਦਈਏ ਪੂਰੀ ਬੋਤਲ। ਆ ਲਓ ਜੀ, ਆ ਲਓ ਜੀ, ਲਓ ਜੀ, ਲਓ ਜੀ, ਲਓ ਜੀ, ਆ ਲਓ ਜੀ, ਕਿੱਥੇ ਆ ਪਾਣੀ?
ਸੁੱਟੋ ਸੁੱਟੋ, ਪਤਾ ਲੱਗੇ ਵੀ ਹਾਂ ਇਹ
ਲਓ ਜੀ, ਲਓ ਜੀ, ਲਓ ਤਾਂ।
ਨਹੀਂ। ਆ ਦੇ ਬਈ, ਲੈਣਾ ਪੈਂਦੀਆਂ ਪਾਣੀ ਦੇ।
ਇਹ ਮਹਾਰਾਜ ਕਿੱਥੇ ਲੈਣਾ ਪੈਂਦੀਆਂ ਦੱਸੋ, ਕਿੱਥੇ ਲੈਣਾ ਪੈਂਦੀਆਂ?
ਨਹੀਂ ਨਹੀਂ ਨਹੀਂ, ਲੈਣਾ ਪੈਂਦੀਆਂ, ਦੇਖੋ
ਲਓ ਤਾਂ, ਲਓ ਤਾਂ, ਕਿੱਥੇ ਲੈਣਾ ਪੈਂਦੀਆਂ ਦੱਸੋ, ਦੱਸੋ ਮਹਾਰਾਜ।
ਲੈਣਾ, ਦੇਖੋ ਆਹ ਭਾਜੀ, ਲੈਣਾ ਲੈਣਾ ਪੈਂਦੀਆਂ।
ਤੁਸੀਂ ਗੁੱਸਾ ਨਾ ਕਰਿਓ ਮਹਾਰਾਜ, ਦੇਖੋ ਕਿੱਥੇ ਲੈਣਾ ਪੈਂਦੀਆਂ, ਲਓ ਤਾਂ।
ਆਹ ਆਹ ਦੇਖੋ, ਲੈਣਾ ਪੈਂਦੀਆਂ।
ਕਿਤੇ ਲੈਣ ਨਹੀਂ ਮਹਾਰਾਜ।
ਨਾ ਨਾ ਨਾ, ਦੇਖੋ ਉੱਦਾਂ ਪਤਾ ਲੱਗਦਾ, ਦੇਖੋ ਏਦਾਂ ਤੋਂ ਆਹ ਦੇਖੋ ਨਾ।
ਉਹ ਭਾਜੀ ਲੈਣ ਲੱਗੀ ਨਹੀਂ ਕੋਈ ਵੀ ਮਹਾਰਾਜ, ਨਾ ਲੈਣਾ ਨਾ ਕੁਛ ਆ।
ਮੈਂ ਕਿਹਾ ਨਾ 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 ਨਾ, ਸਾਨੂੰ ਓਰੀਜਨਲ ਦਿਖਾਓ ਵਾਟਰ।
ਇਹ ਭਾਜੀ ਕੁਛ ਵੀ ਨਹੀਂ ਹੈਗਾ, ਇਹਨੇ ਤੁਹਾਨੂੰ ਭੁਲੇਖਾ ਮਹਾਰਾਜ, ਵਾਟਰਪ੍ਰੂਫ ਹੀ ਆ।
ਨਾ ਨਾ ਨਾ, ਦੇਖੋ ਆਹ ਪਾਣੀ। ਨਾ ਨਾ ਨਾ, ਸਾਨੂੰ ਉਹ ਨਹੀਂ ਭਾਜੀ, ਗਰਮੀਆਂ ਮੋਰੇ ਮੇਲੇ ਦੇਖਣੇ, ਕੁੜਤੇ ਪਜਾਮੇ ਮੈਨੂੰ ਇੱਕ ਨਹੀਂ ਚਾਹੀਦਾ,
ਲਾ ਲਾ, ਵਾਟਰਪ੍ਰੂਫ ਹੈ, ਇਹਨੂੰ ਵਾਟਰਪ੍ਰੂਫ ਹੀ ਕਵਾਂਗੇ ਮਹਾਰਾਜ। ਮੈਂ ਕਿਹਾ ਭਾਵੇਂ ਤੁਸੀਂ ਸੌ ਦੇ ਦਈਏ, ਦੱਸੋ ਹੁਕਮ ਕਰੋ ਕਿੰਨਾ ਕਰ ਦਈਏ।
ਮੈਨੂੰ ਬਹੁਤ ਕੁੜਤੇ ਪਜਾਮੇ ਚਾਹੀਦੇ। ਮੈਂ ਤਾਂ ਕਹਿੰਦਾ
ਲੈ ਬਿੱਲੇ, ਤਾਣ ਦੇ ਫਟਾਫਟ ਕੁੜਤੇ ਪਜਾਮੇ, ਤੁਸੀਂ ਹੁਕਮ ਕਰੋ ਕਿੰਨੇ ਚਾਹੀਦੇ ਆਪਾਂ ਨੂੰ।
ਚਾਹੀਦਾ ਮੈਨੂੰ ਵਾਟਰਪ੍ਰੂਫ ਹੈ ਭਾਜੀ, ਵਾਟਰਪ੍ਰੂਫ ਨਹੀਂ ਹੈਗਾ।
ਇਹ ਵਾਟਰਪ੍ਰੂਫ ਹੈ ਮਹਾਰਾਜ, ਵਾਟਰਪ੍ਰੂਫ ਹੈ ਆ। ਲਓ ਤਾਂ, ਜਿੰਨੇ ਮਰਜ਼ੀ ਕੁੜਤੇ ਪਜਾਮੇ ਦੱਸੋ ਕਿੰਨੇ ਚਾਹੀਦੇ ਆ। ਨਾਲ ਲਿਖਿਆ ਵੀ ਉਹਨਾਂ ਨੇ, ਆ ਦੇਖੋ ਵਾਟਰਪ੍ਰੂਫ ਮਹਾਰਾਜ ਲਿਖਿਆ ਹੋਇਆ ਨਾਲ ਉਹਨਾਂ ਕੁੜਤੇ ਪਜਾਮੇ ਤੇ ਸਪੈਸ਼ਲ।
ਨਹੀਂ ਲਿਖਿਆ ਪਿਆ, ਦੇਖੋ ਆਹ ਲੈਣਾ ਪੈਣੀ ਆ ਨਾ, ਚੱਕਰ ਇਹ ਆ।
ਇਹ ਲਾਈਨਾਂ ਨਹੀਂ ਮਹਾਰਾਜ ਪੈ ਰਹੀਆਂ, ਤੁਹਾਨੂੰ ਭੁਲੇਖਾ ਲੱਗਦਾ ਪਿਆ ਮਹਾਰਾਜ।
ਇਹਦੀ ਗਾਰੰਟੀ ਹੈਗੀ ਹੈ?
ਪੂਰੀ ਗਰੰਟੀ ਹੈ ਮਹਾਰਾਜ।
ਨਹੀਂ ਨਹੀਂ ਨਹੀਂ, ਇਹ ਨਾ, ਹਾਂ ਹਾਂ ਨਾ ਨਾ।
ਨਾ ਨਾ ਨਾ, ਮੈਂ ਕਿਹਾ ਪੂਰੀ ਗਰੰਟੀ, ਪੂਰੀ ਗਰੰਟੀ ਮਹਾਰਾਜ। ਹੁਣ ਬਹੁਤ ਵਧੀਆ ਮਹਾਰਾਜ, ਤੁਸੀਂ ਸੁਣਾਓ।
ਹਾਂਜੀ ਭਾਜੀ, ਕੀ ਹਾਲ ਚਾਲ ਆ ਜੀ? ਬਸ ਠੀਕ ਭਾਜੀ। ਕੁੜਤੇ ਪਜਾਮੇ ਚਾਹੀਦੇ, ਬੜਾ ਪਾਣੀ ਪੂਣੀ ਡੋਲੇ, ਕੀ ਚੱਕਰ ਕੀ ਹੈ ਇਹ?
ਇਹ ਮਹਾਰਾਜ ਕੁੜਤੇ ਪਜਾਮੇ, ਇਹਨਾਂ ਨੂੰ ਵੀ ਕੁੜਤੇ ਪਜਾਮੇ ਦੇਣ ਲੱਗੇ ਆ ਅਸੀਂ ਮਹਾਰਾਜ ਵਾਟਰਪ੍ਰੂਫ।
ਭਾਜੀ ਆਪਾਂ ਨੂੰ ਚਾਹੀਦੇ ਵਾਟਰਪ੍ਰੂਫ।
ਇਹ ਵਾਟਰਪ੍ਰੂਫ ਹੈ ਮਹਾਰਾਜ, ਸੌ ਪਰਸੈਂਟ ਵਾਟਰਪ੍ਰੂਫ ਹੈ ਮਹਾਰਾਜ।
ਅੱਛਾ, ਵਾਟਰਪ੍ਰੂਫ ਹੈ।
ਬਿਲਕੁਲ ਬਿਲਕੁਲ ਵਾਟਰਪ੍ਰੂਫ।
ਤੁਸੀਂ ਭਾਜੀ ਕੁੜਤੇ ਪਜਾਮੇ ਲੈਣੇ ਆ?
ਹਾਂ ਭਾਜੀ, ਅਸੀਂ ਕੁੜਤੇ ਪਜਾਮੇ ਵਾਟਰਪ੍ਰੂਫ ਲੈਣਾ ਇਸੇ, ਤੁਸੀਂ ਵੀ ਕੁੜਤੇ ਪਜਾਮੇ ਲੈਣੇ ਭਾਜੀ?
ਹਾਂ, ਲੈਣੇ ਹੈਗੇ। ਕਿੱਦਾਂ, ਤੁਹਾਨੂੰ ਵਧੀਆ ਲੱਗਾ ਕੱਪੜਾ ਇਹ?
ਸਾਨੂੰ ਡਾਊਟ ਇਸ ਕੱਪੜੇ ਤੇ।
ਇਹ
ਅੱਛਾ, ਡਾਟ ਆ।
ਹਾਂਜੀ,
ਮਹਾਰਾਜ ਇਹਨਾਂ ਨੂੰ ਪਾਣੀ ਦੀ ਬੋਤਲ ਪੂਰੀ ਹੰਡਾਤੀ ਇਹਦੇ ਉੱਤੇ, ਹਜੇ ਵੀ ਕਹਿੰਦੇ ਡਾਕਟਰ ਲੈਣ ਦੱਸ ਦਿਓ ਕਿਤੇ ਵੀ ਲੈਣ ਲੱਗੀ ਹੋਵੇ ਪਾਣੀ ਦੀ।
ਭਾਜੀ ਮੈਨੂੰ ਤਾਂ ਦਾਗ ਜਿਹਾ ਲੱਗਦੇ ਪਏ ਹੋਏ ਤੇ।
ਭਾਜੀ ਕੋਈ ਦਾਗ ਹੈ ਹੀ ਨਹੀਂ ਭਾਜੀ ਕੋਈ ਵੀ।
ਲਓ
ਅੱਛਾ, ਲੱਗਦੇ ਆ ਭਾਜੀ ਮੈਨੂੰ ਤਾਂ ਇਹ।
ਨਹੀਂ ਨਹੀਂ ਮਹਾਰਾਜ, ਦੱਸੋ ਹੁਣ ਇਹ ਤੋਂ ਵੱਧ ਕਿਹੜਾ ਪ੍ਰੂਫ ਦਈਏ?
ਤੁਸੀਂ ਸਿੱਟੇ ਉੱਪਰ ਭਾਜੀ ਕੀ ਦੇਖਿਆ, ਚੈੱਕ ਕੀਤਾ?
ਭਾਜੀ, ਪਾਣੀ ਸੁੱਟ ਕੇ ਦੇਖਿਆ ਤੇ
ਅੱਛਾ, ਪਾਣੀ ਸਿੱਟੇ, ਪਾਣੀ ਦੀ ਗੱਲ ਨਹੀਂ ਭਾਜੀ। ਚਿੱਟੇ ਕੁੜਤੇ ਪਜਾਮੇ ਉੱਪਰ ਜੇ ਆਪਾਂ ਚਿੱਟਾ ਪਾਣੀ ਡੋਲਦੇ ਨਾ, ਬਹੁਤ ਘੱਟ ਪਤਾ ਲੱਗਦਾ ਹੈ। ਠੀਕ ਹੈ, ਸੋਸ ਹੋਇਆ ਕਿ ਨਹੀਂ ਹੋਇਆ ਹੈਗਾ।
ਅੱਛਾ ਜੀ, ਚਲੋ ਮਹਾਰਾਜ ਆਜੋ, ਕੋਲਡ ਡਰਿੰਕ ਸੱਟ ਦਿੰਦੇ ਮਹਾਰਾਜ, ਕੋਲਡ ਡਰਿੰਕ ਦਿਓ ਜੀ।
ਤੇ ਇਦਾਂ ਕਰੋ, ਆਪਾਂ ਕੋਲਡ ਡਰਿੰਕ ਉੱਪਰ ਛੱਡ ਕੇ ਦੇ ਦੇ। ਉਹ ਆਜੋ ਭਾਜੀ, ਕੋਲਡ ਡਰਿੰਕ ਛੱਡਦੇ ਆ। ਉਹ ਉੱਥੇ ਬਾਹਰਲੇ ਪਾਸੇ ਆਇਓ, ਤਾਂ ਹੀ ਪਤਾ ਲੱਗੂ।
ਲਓ ਲਓ ਮਹਾਰਾਜ,
ਨਾਲੇ ਇਹ ਤੁਸੀਂ ਰੌਲਾ ਪਾਉਂਦੇ ਬਹੁਤ ਜੀ, ਕਹਿੰਦੇ ਵਾਟਰਪ੍ਰੂਫ ਦਿੰਦੇ ਹੈ ਤੁਸੀਂ ਕੁੜਤੇ ਸਾਨੂੰ।
ਲਓ ਲਓ ਮਹਾਰਾਜ ਕੋਕ।
ਜੀ ਮੈਂ ਲੈ ਕੇ ਆਇਆ ਕੋਕ, ਹੁਣ ਦੇਖ ਲਓ ਮਹਾਰਾਜ, ਜਵਾਨ ਆਨਲਾਈਨ ਚੱਲਦਾ ਸਭ ਕੁਝ।
ਮੈਂ ਕਿਹਾ ਸਿੱਟੋ ਮਹਾਰਾਜ ਕੋਕ ਹੁਣ ਦੱਸੋ। ਆ ਲਓ ਮਹਾਰਾਜ, ਆਨਲਾਈਨ ਹੀ ਕਰਾਵਾਂਗੇ, ਤੁਸੀਂ ਸਿੱਟੋ ਸਹੀ ਕੋਕ। ਲਓ ਤਾਂ ਮਹਾਰਾਜ, ਨਾਲੇ ਕੋਕ ਵੀ ਤੁਹਾਨੂੰ ਤੈਰਦੀ ਦਿਖਾਲਦੇ ਆ ਮਹਾਰਾਜ।
ਆਹ ਦੇਖੋ, ਹੁਣ ਦੇਖੋ ਤੁਹਾਡੇ ਸਾਹਮਣੇ, ਆਹ ਦੇਖੋ ਕੋਕ, ਆਹ ਦੇਖੋ, ਆਪਾਂ ਖੋਲਣ ਲੱਗੇ ਆ, ਖੋਲ ਤਾਂ ਦੇਖੋ, ਆਹ ਦੇ, ਆਹ ਦੇਖੋ, ਆਹ ਦੇਖੋ ਮਹਾਰਾਜ, ਕੋਕ ਡੋਲਤਾ ਦੇਖੋ ਤਾਂ, ਦੇਖੋ ਕੋਕ ਡੋਲਤਾ ਆ, ਦੇਖੋ ਹੁੰਦਾ ਦੇ ਉਹ ਤਾਂ ਵਾਕਈ ਯਾਰ ਪਾਣੀ ਉਹ ਸੱਚੀ ਵਾਟਰਪ੍ਰੂਫ ਹੋ ਜਾ ਰਿਹਾ ਤੇ ਪਾਣੀ ਉੱਤੇ ਕਰੀਏ।
ਆ ਲਓ, ਆ ਲਓ ਜੀ ਮਹਾਰਾਜ, ਆ ਲਓ ਜੀ, ਆ ਲਓ ਜੀ, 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 ਲਓ ਜੀ। ਕਿੱਥੇ ਪਾਣੀ ਦੂਜਾ ਹੋਇਆ? ਲਓ ਤਾਂ ਕੋਕ ਉੱਥੇ ਦੇ ਉੱਥੇ ਹੀ ਆ। ਇਹ ਮਹਾਰਾਜ ਵਾਟਰਪ੍ਰੂਫ ਹੀ ਕਹਿ ਰਹੇ ਆ ਆਪਾਂ ਤੁਹਾਨੂੰ।
ਸੋ ਲੋ ਜੀ, ਤੁਹਾਡੇ ਵਾਸਤੇ ਹੁਣ Wada Depot ਲਿਆਂਦੇ ਵਾਟਰਪ੍ਰੂਫ ਕੁੜਤੇ ਪਜਾਮੇ ਆ ਚੁੱਕੇ ਆ, ਬਹੁਤ ਸੋਹਣੇ ਸੋਹਣੇ। ਭਾਜੀ, ਕੀ ਮੀਟਰ ਇਹਦਾ?
ਭਾਜੀ, ਬਾਜ਼ਾਰ ਦੇ ਵਿੱਚ ਪੰਜ ਸੌ ਛੇ ਸੌ ਰੁਪਏ ਮੀਟਰ, ਸਾਡੇ ਕੋਲ ਮਿਲਣਾ ਢਾਈ ਸੌ ਰੁਪਏ ਮੀਟਰ ਮਹਾਰਾਜ।
ਢਾਈ ਸੌ ਦੇ ਮੀਟਰ, ਸਾਢੇ ਤਿੰਨ ਮੀਟਰ ਦਾ ਬਣ ਜਾਂਦਾ ਹੋਣਾ ਨਾ।
ਸਾਢੇ ਤਿੰਨ ਮੀਟਰ ਦਾ ਭਾਜੀ ਬਣ ਜਾਂਦਾ ਜੀ।
ਸੋ ਲੋ ਵੀ ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਕੁੜਤੇ ਪਜਾਮੇ ਲੈ ਕੇ ਜਾ ਸਕਦੇ। ਕਲਰ ਤੁਹਾਨੂੰ ਵਾਈਟ ਮਿੰਟ ਤੇ ਪਸੰਦ ਤੁਹਾਡੀ ਹੈ। ਮੈਂ ਕਿਹਾ ਸਾਢੇ ਤਿੰਨ ਸੌ ਦਾ ਕੋਈ ਦਿੰਦਾ, ਕੋਈ ਚਾਰ ਸੌ ਦਾ, ਕੋਈ ਪੰਜ ਸੌ, ਕੋਈ ਅੱਠ ਸੌ ਦਾ, ਆਪਾਂ ਤੁਹਾਨੂੰ ਢਾਈ ਸੌ ਰੁਪਏ ਮੀਟਰ ਦੇਣਾ ਹੈਗਾ। ਤੇ ਜਲਦੀ ਆਓ ਤੇ ਮਾਰੇ ਵਾਟਰਪ੍ਰੂਫ ਕੁੜਤੇ ਲੈ ਕੇ ਜਾਓ ਤੇ ਜਿੱਦਾਂ ਮਰਜ਼ੀ ਤੁਸੀਂ ਪਾਇਓ, ਪਾ ਕੇ ਭਾਵੇਂ ਚੜੇ ਚੁੱਭੀਆਂ ਮਾਰ ਮਾਰ ਕੇ ਨਹਾਈਓ ਤਾਂ ਵੀ ਗਿੱਲੇ ਨਹੀਂ ਹੋਣੇ ਹੈਗੇ। ਤੁਸੀਂ ਜਲਦੀ ਜਲਦੀ ਆ ਕੇ ਪਸੰਦ ਕਰ ਸਕਦੇ ਹੈਗੇ। Thank you.